ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹਾਂ ਦੀ ਸਥਿਤੀ ਨਾਲ ਨਿਪਟਣ ਲਈ Shiromani Gurdwara Parbandhak Committee ਵੱਲੋਂ ਸਮੁੱਚੀਆਂ ਸੰਗਤਾਂ ਨੂੰ ਇੱਕ ਅਪੀਲ ਕੀਤੀ ਗਈ ਸੀ। ਉਸ ਅਪੀਲ ਦੇ ਉੱਤੇ ਮੈਂ ਕਹਿ ਸਕਦਾ ਸਭ ਤੋਂ ਵੱਧ ਯੂਪੀ ਸਟੇਟ ਨੇ ਆਪਣਾ ਯੋਗਦਾਨ ਪਾਇਆ। ਔਰ ਇਹ ਉਹ ਭਾਈਚਾਰਾ ਆ, ਭਾਈ ਨੇਤਰਪਾਲ ਸਿੰਘ ਜੀ, ਬਜਿੰਦਰ ਸਿੰਘ ਜੀ, ਹੋਸ਼ਦਾਰਪੁਰ ਗੜ੍ਹੀ, ਹਾਪੜ ਯੂਪੀ ਚੋਂ ਆਏ ਆ। ਤੇ ਇਹਨਾਂ ਨੂੰ ਪ੍ਰੇਰਨਾ ਕਰਨ ਵਾਲਾ ਸਾਡਾ ਉੱਥੇ ਮੁੰਡਾ ਬ੍ਰਿਜਪਾਲ ਸਿੰਘ, ਜਿਹੜਾ ਸਾਡਾ ਮਿਸ਼ਨ ਦਾ ਇੰਚਾਰਜ ਆ। ਸੋ ਮੈਂ ਇਹਨਾਂ ਦੋਹਾਂ ਸ਼ਖਸੀਅਤਾਂ ਦਾ, ਦੇਖੋ, ਆਪ ਵਿਚਾਰੇ ਫੌੜੀਆਂ ਨਾਲ ਤੁਰਦੇ ਆ, ਪਰ ਫਿਰ ਵੀ ਇਸ ਜਿਹੜਾ ਹੜ੍ਹ ਰਾਹਤ ਫਲੱਡ ਰਿਲੀਫ ਹੈਗਾ, ਉਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਸੋ ਅੱਜ ਇਹਨਾਂ ਨੇ 2,00,2270 ਰੁਪਈਏ ਇਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ। ਮੈਂ ਬਤੌਰ Shiromani Gurdwara Parbandhak Committee ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦਾ ਧੰਨਵਾਦ ਕਰਦਾ, ਨਾਲ ਕਾਮਨਾ ਵੀ ਕਰਦਾ ਸਤਿਗੁਰੂ ਜੀ ਇਹਨਾਂ ਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं विजेंद्र सिंह, होशदारपुर गढ़ी, जिला हापुड़ से अमृतसर आए हैं और हमारे साथ हमारा बड़ा भाई नेत्रपाल सिंह साथ में आए हैं और हमने आपदा के लिए होशियारपुर गढ़ी गांव से चंदा बटला करके पंजाब के लिए 2,02,270 रुपये दिए हैं।
सभी गांव के
सहयोग से।
सभी ग्रामवासियों के सहयोग से दिया गया है ये चंदा।